ਇਹਨਾਂ ਨਾਲ ਇਹ ਚੰਨੋ ਤੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ। ਇਹਨਾਂ ਦੀ ਮੰਮੀ ਨੇ ਫੋਨ ਕਰਿਆ ਵੀ ਸੰਜੇ ਤੂੰ ਕਿੱਥੇ ਆ, 5 ਕੁ ਮਿੰਟ ਪਹਿਲਾਂ ਹੀ। ਤੇ ਉਹਨਾਂ ਨੇ ਕਿਹਾ ਵੀ ਮੈਂ ਆ ਰਿਹਾ ਮੰਮੀ, ਵੀ ਮੈਂ ਰਸਤੇ 'ਚ ਆ। ਉਹ ਰਸਤੇ 'ਚ ਆਂਦੀ ਇੱਥੇ ਸਤਸੰਗ ਘਰ ਕੋਲੇ ਆ ਕੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਆ ਇਹਨੂੰ ਅੱਜ 20 ਦਿਨ ਹੋ ਗਏ ਜੀ। 27 ਤਰੀਕ ਨੂੰ ਵਿਆਹ ਦੇ 20 ਦਿਨ ਹੋ ਗਏ ਜੀ। ਇਹ ਮੇਰਾ ਭਤੀਜਾ ਸੀਗਾ ਜੀ। ਇਹਨਾਂ ਨਾਲ ਇਹ ਚੰਨੋ ਤੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ। ਇਹਨਾਂ ਦੀ ਮੰਮੀ ਨੇ ਫੋਨ ਕਰਿਆ ਵੀ ਸੰਜੇ ਤੂੰ ਕਿੱਥੇ ਆ, 5 ਕੁ ਮਿੰਟ ਪਹਿਲਾਂ ਹੀ। ਤੇ ਉਹਨਾਂ ਨੇ ਕਿਹਾ ਵੀ ਮੈਂ ਆ ਰਿਹਾ ਮੰਮੀ, ਵੀ ਮੈਂ ਰਸਤੇ 'ਚ ਆ। ਉਹ ਰਸਤੇ 'ਚ ਆਂਦੀ ਇੱਥੇ ਸਤਸੰਗ ਘਰ ਕੋਲੇ ਆ ਕੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ।
ਇਹਦੇ ਨਾਲ ਕੌਣ ਸੀਗਾ ਹੋਰ?
ਇਹਦੇ ਨਾਲ ਇੱਕ ਰੋਟੇ ਦਾ ਬੰਦਾ ਸੀਗਾ ਜੀ।
ਮੁੰਡਾ।
ਰੋਟੇ ਦਾ ਹੀ ਮੋਟਰਸਾਈਕਲ ਸੀਗਾ ਜੀ ਉਹਦੇ, ਰੋਟੇ ਵਾਲੇ ਮੁੰਡੇ ਦੇ ਜੀ।
ਸੰਜੇ ਦਾ ਵਿਆਹ ਕਦੋਂ ਹੋਇਆ ਸੀ?
ਵਿਆਹ ਇਹਨੂੰ ਅੱਜ 20 ਦਿਨ ਹੋ ਗਏ ਜੀ। 27 ਤਰੀਕ ਨੂੰ ਵਿਆਹ ਦੇ 20 ਦਿਨ ਹੋ ਗਏ ਜੀ। ਕਾਰਵਾਈ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਹਾਂ ਬਹੁਤ, ਵੀ ਸਾਡੇ ਕੋਲ ਇੰਨੇ, ਸਾਡੇ ਹੀ ਉਹ ਮੋਢੀ ਸੀ, ਸਾਡੇ ਹੀ ਉਹ ਬੰਦਾ ਸੀ, ਸਾਡੇ ਹੀ ਉਹ ਲਾਣੇਦਾਰ ਸੀ।
ਉਹਨਾਂ ਦੇ ਉਹਦੇ ਹੀ ਗੁਜ਼ਾਰਾ ਚੱਲਦਾ ਸੀ ਸਾਰਾ?
ਹਾਂ, ਉਹਦਾ ਹੀ ਗੁਜ਼ਾਰਾ ਵੀ ਸੰਜੇ ਦਾ ਜਿਹੜਾ ਸਾਲਾ ਜੀ, ਉਹਨੇ ਬਾਹਰ ਜਾਣਾ ਸੀਗਾ, ਉਹਨੇ ਰਾਤ ਨੂੰ ਫਲਾਈਟ ਤੇ ਛੱਡਣ ਦਾ ਉਹ ਜਾਣਾ ਸੀਗਾ, ਉੱਥੋਂ ਉੱਥੇ ਜਾਣਾ ਸੀਗਾ।
ਰੋਜੀ ਦਾ।
ਅੱਛਾ, ਛੱਡਣ ਜਾਣਾ ਸੀ।
ਹਾਂ, ਛੱਡਣ।
ਪਿੰਡ ਤੋਂ ਘਰ ਤੋਂ ਥੋੜੀ ਦੂਰੀ ਤੇ ਹੀ ਹੋਇਆ?
ਹਾਂ, ਘਰ ਤੋਂ ਥੋੜੀ ਦੂਰੀ। ਮੰਗਦਾ ਹੀ ਹੈ ਜੀ, ਸਾਨੂੰ ਦਿੱਤਾ ਜਾਵੇ ਮੁਆਵਜ਼ਾ। ਸਾਡਾ ਬੰਦਾ ਜੇ ਕੋਈ ਹੁਣ ਤਾਂ ਡੈਡ ਹੋ ਗਈ ਵੀ, ਬਾਕੀ ਇੱਕ ਰੋਟੇ ਦਾ ਮੁੰਡਾ ਵੀ ਸ਼ਾਇਦ ਦੋਨੀ ਗਰੀਬ ਆ ਜੀ, ਜਾਂਦੇ ਨੂੰ ਬਈ ਜਿਹੜੇ ਬਾਈਕ ਵਾਲੇ ਨੇ ਮਾਰ ਕੇ ਛੱਟ ਕੇ ਗਿਆ ਵੀ ਉਹਨਾਂ ਤੇ ਕਾਰਵਾਈ ਕਰਕੇ ਕੋਈ ਕੁਛ ਨਾ ਕੁਛ ਦਿੱਤਾ ਜਾਵੇ।
ਇਨਸਾਫ ਦੀ ਮੰਗ ਹੈ।
ਹਾਂ।
ਉਹ ਜੀ ਪੈਪਸੀਕੋ 'ਚ ਕੰਮ ਕਰਦੇ ਸੀਗੇ ਜੀ, ਉੱਥੋਂ ਡਿਊਟੀ ਤੋਂ ਆ ਰਹੇ ਸੀਗੇ ਅਤੇ ਆਪਣੇ ਸਤਸੰਗ ਘਰ ਜ਼ਿਲ੍ਹਾ ਜੀ ਇੱਥੇ, ਉੱਥੇ ਰੋਡ ਦੇ ਉੱਪਰ ਨਾ ਜੀ ਉਹਨੂੰ ਅਣਪਛਾਤੇ ਵਹੀਕਲ ਵੱਲੋਂ ਟੱਕਰ ਮਾਰ ਦਿੱਤੀ ਹੈ ਜੀ। ਇੱਕ ਨਾਲ ਉਹਦਾ ਦੋਸਤ ਸੀਗਾ ਰੋਟੀ ਛੰਨਾ ਦਾ ਜੀ, ਇਕੱਠੇ ਕੰਮ ਕਰਦੇ ਸੀ, ਇਕੱਠੇ ਜਾਂਦੇ ਸੀਗੇ ਅਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਦੋਨਾਂ ਦੀ ਹੋ ਗਈ?
ਹਾਂਜੀ, ਦੋਨਾਂ ਦੀ।
ਤੇ ਕੀ ਨਾਮ ਕੀ ਸੀ ਦੋਨਾਂ ਦੇ?
ਇੱਕ ਦਾ ਨਾਮ ਸੰਜੇ ਕੁਮਾਰ ਸੀਗਾ ਜੀ, ਮੇਰੇ ਬ੍ਰਦਰ ਦਾ ਨਾਮ ਹੈਗਾ ਸੀਗਾ ਨਰਿੰਦਰ ਸਿੰਘ ਜੀ।
ਕਿੰਨੀ ਕਿੰਨੀ ਉਮਰ ਆ ਤੁਹਾਡੇ ਬ੍ਰਦਰ?
23 23, 24 24 ਸਾਲਾਂ ਦੇ ਸੀਗੇ ਜੀ।
ਪਤਾ ਲੱਗਿਆ ਜੀ ਕੌਣ ਸੀ?
ਨਹੀਂ, ਪਤਾ ਹੀ ਨਹੀਂ ਲੱਗਿਆ ਜੀ ਹਜੇ ਸਾਨੂੰ।
ਕਿਸ ਤਰ੍ਹਾਂ ਦੀ ਕੰਡੀਸ਼ਨ ਤੇ ਤੁਸੀਂ ਬੋਡੀ ਦੇਖੀ ਹੋਣੀ?
ਡੈੱਡ ਸੀਗੇ ਜੀ, ਜਦੋਂ ਚੱਕੇ ਨੇ ਜਾ ਕੇ ਦੇਖੇ ਨੇ, ਜਮੀ ਡੈੱਡ ਸੀਗੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ, ਸਾਨੂੰ ਮਤਲਬ ਵੀ ਕੌਣ ਸੀਗੇ ਸਾਨੂੰ ਪਤਾ ਲੱਗੇ ਜੀ, ਅਸੀਂ ਇਹੀ ਮੰਗ ਕਰਦੇ ਹਾਂਗੇ।
ਜਿਹੜਾ ਤੁਹਾਡਾ ਬ੍ਰਦਰ ਸੀ ਉਹੀ ਘਰ ਦਾ ਕਮਾਉਂਦਾ ਸੀ?
ਹਾਂਜੀ, ਸਾਰਾ ਸਿਸਟਮ ਉਹਦੇ 'ਤੇ ਚੱਲਦਾ ਸੀਗਾ ਜੀ। ਮੈਂ ਤਾਂ 5-7 ਹਜ਼ਾਰ 'ਤੇ ਕੰਮ ਕਰਦਾ, ਡਰਾਈਵਰੀ ਕਰਦਾ ਜੀ ਮੈਂ ਤਾਂ ਜੀਬੀ ਸਕੂਲ 'ਚ, 7,000 'ਤੇ ਵੈਨ ਚਲਾਉਂਦਾ ਜੀ ਮੈਂ ਤਾਂ, ਉਹਦੇ ਨਾਲ ਹੀ ਚੱਲਦਾ ਜੀ ਸਾਡਾ ਸਾਰਾ ਸਿਸਟਮ ਜੀ।
ਭਾਈ ਕੋਈ ਨਹੀਂ ਸੀ ਇੱਥੇ ਰੁਕ ਰਿਹਾ। ਮੈਂ 8:15 ਵਜੇ ਦੇ ਮੈਨੂੰ ਲੱਗਦਾ ਕਰੀਬ ਮੈਂ ਉੱਥੇ ਕੁਲਚਿਆਂ ਦਾ ਕੰਮ ਬੰਦ ਕਰਕੇ ਮੈਂ ਘਰ ਜਾ ਰਿਹਾ ਸੀ। ਮੈਂ 40 ਨੰਬਰ ਫਾਟਕ ਤੇ ਰਹਿਣਾ। ਇੱਥੇ ਕੋਈ ਨਹੀਂ ਸੀ ਰੁਕ ਰਿਹਾ। ਮੈਂ ਉੱਤਰ ਕੇ ਦੇਖਿਆ।
ਉਤਰਿਆ, ਥੋੜ੍ਹਾ ਜਿਹਾ ਦੇਖਿਆ ਵੀ ਆ ਉਤਰ ਕੇ ਵੀ ਬੰਦਿਆਂ ਦੀ ਹੈ ਨਹੀਂ ਸੀ ਪਲਸ, ਬਿਲਕੁਲ ਨਹੀਂ ਸੀਗੀ।
ਹਾਂ ਹਾਂ।
ਮੈਂ ਹੱਥ ਫੜ ਕੇ ਦੋਨਾਂ ਦੇ ਦੇਖੇ ਨੇ, ਰੁਕਿਆ।
ਅੱਛਾ।
ਜੇ ਮਾੜੇ ਜਿਹੇ ਵੀ ਸਾਹ ਚੱਲਦੇ ਹੁੰਦੇ, ਮੈਂ ਖੁਦ ਉਹਨਾਂ ਨੂੰ ਆਪਦੇ ਟੈਂਪੂ ਦੇ ਵਿੱਚ ਪਾ ਕੇ ਮੈਂ ਹਸਪੀਟਲ ਲੈ ਜਾਂਦਾ। ਐਡਾ ਕੋਈ ਆਪਾਂ ਨੂੰ police ਦਾ ਡਰ ਨਹੀਂ, ਆਪਾਂ ਕਿਹੜਾ ਚੋਰੀ ਕੀਤੀ ਹੈ ਕੋਈ।
ਹਾਂ ਹਾਂ।
ਇਹ ਬਚਣ ਦੀ 1% ਵੀ ਚਾਂਸ ਹੁੰਦੇ, ਆਪਾਂ ਲੈ ਜਾਂਦੇ, ਆਪਾਂ ਨੂੰ ਇਹ ਜੀ ਗੱਲ ਨਹੀਂ।
ਲੋਕਾਂ
ਕਿਸ ਤਰ੍ਹਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਉਸ ਟਾਈਮ ਉਹਨਾਂ ਦੀ?
ਕੰਡੀਸ਼ਨ ਮੇਰਾ ਡੈੱਡ ਪਏ ਸੀਗੇ ਬਿਲਕੁਲ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ ਉਹਨਾਂ?
ਇੱਕ ਤਾਂ ਸਿਰ ਦੇ ਵਿੱਚ ਸੀਗਾ, ਸਿਰ ਚੋਂ ਬਲੱਡ ਜਾ ਰਿਹਾ ਸੀ ਇੱਕ ਬੰਦਾ, ਦੂਸਰਾ ਬੰਦਾ ਮੁੱਦਾ ਪਿਆ ਸੀ, ਉਹ ਵੀ ਹਿਲ ਨਹੀਂ, ਹਿਲ ਜੁਲ ਕੁਛ ਨਹੀਂ ਸੀ
ਅੱਛਾ। ਕਿਸੇ ਲੋਕਾਂ ਨੇ ਚੱਕਣ ਦੀ ਵੀ ਕੋਸ਼ਿਸ਼ ਨਹੀਂ ਕੀਤੀ?
ਕੁਛ ਨਹੀਂ ਜੀ ਕੀਤਾ। ਮੈਨੂੰ ਵੀ ਕਹਿੰਦੇ ਤੂੰ ਭੱਜ ਜਾ, ਤੂੰ ਨਾ ਖੜ ਤੇ ਨਾ ਖੜ, ਜੇ ਚੱਲਦੇ ਹੁੰਦੇ ਆਪਾਂ ਉਹਨਾਂ ਦੀ ਸੁਣਦੇ ਹੀ ਨਾ।
ਹਾਂ।
ਮੈਂ ਕਿਹਾ ਡੈੱਡ ਕੇਸ ਆ ਵੀ ਇਹ ਤਾਂ ਫਿਰ ਇਹ ਤਾਂ ਬੰਦੇ ਨੇ ਕਹਿਣਾ ਵੀ ਨਹੀਂ ਵੀ ਮੇਰੀ ਮਦਦ ਕਰਨ ਲਈ ਆਇਆ ਜਾਂ ਕੁਛ ਕਰਨ ਲਈ।